Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਔਰ ਇਸ ਵੇਲੇ ਦੀ ਬੇहद ਵੱਡੀ ਖਬਰ ਆ ਰਹੀ ਹੈ ਫਾਜ਼ਿਲਕਾ ਤੋਂ, ਜਿੱਥੇ ਸਕੂਲੀ ਬੱਚਿਆਂ ਦੇ ਨਾਲ ਭਰਿਆ ਆਟੋ ਪਲਟ ਗਿਆ ਹੈ। ਤਾਂ ਵੱਡਾ ਹਾਦਸਾ ਹੋਇਆ ਹੈ। ਸਕੂਲੀ ਬੱਚਿਆਂ ਦੇ ਨਾਲ ਭਰਿਆ ਈ ਰਿਕਸ਼ਾ ਸੀ ਜੋ ਪਲਟ ਗਿਆ ਸੜਕ ਦੇ ਉੱਤੇ ਔਰ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚੀਕ ਚਿਹਾੜਾ ਮਚ ਗਿਆ, ਕਿਉਂਕਿ ਧੁੰਦਾਂ ਦੇ ਦਿਨ ਚੱਲ ਰਹੇ ਨੇ ਔਰ ਇਸ ਸਮੇਂ ਜਦੋਂ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ ਤਾਂ ਆਸ-ਪਾਸ ਦੇ ਲੋਕ ਉੱਥੇ ਮੌਕੇ ਤੇ ਜੋ ਮੌਜੂਦ ਨੇ ਤੁਰੰਤ ਦੌੜ ਕੇ ਉੱਥੇ ਪਹੁੰਚਦੇ ਨੇ ਔਰ ਉਹਨਾਂ ਦੇ ਵੱਲੋਂ ਬੱਚਿਆਂ ਨੂੰ ਉੱਥੋਂ ਆਟੋ ਦੇ ਵਿੱਚੋਂ ਕੱਢਿਆ ਜਾਂਦਾ ਹੈ। ਕਾਫੀ ਸੱਟਾਂ ਬੱਚਿਆਂ ਦੇ ਲੱਗੀਆਂ ਨੇ ਔਰ ਧੁੰਦਾਂ ਦੇ ਦਿਨ ਚੱਲ ਰਹੇ ਨੇ ਔਰ ਇਸ ਦੇ ਚੱਲਦੇ ਜਦੋਂ ਆਟੋ ਦੇ ਵਿੱਚ ਸਵਾਰ ਹੋ ਕੇ ਬੱਚੇ ਜਾਂਦੇ ਨੇ ਤਾਂ ਇੱਕ ਤਰੀਕੇ ਦਾ ਡਰ ਪਰਿਵਾਰ ਵਾਲਿਆਂ ਨੂੰ ਵੀ ਬਣਿਆ ਰਹਿੰਦਾ ਹੈ ਕਿ ਕਿਸੇ ਕੋਈ ਅਣਹੋਣੀ ਨਾ ਵਾਪਰ ਜਾਵੇ। ਔਰ ਦੂਸਰੇ ਪਾਸੇ ਇਹ ਤਸਵੀਰ ਹਾਦਸੇ ਦੀ ਤੁਹਾਨੂੰ ਦਿਖਾ ਰਹੇ ਹਾਂ, ਸੀਸੀਟੀਵੀ ਕੈਮਰੇ ਦੇ ਵਿੱਚ ਇਹ ਪੂਰੀ ਤਸਵੀਰ ਕੈਦ ਹੋਈ ਹੈ। ਇੱਕ ਬੱਚੀ ਜੋ ਕਿ ਸਾਈਕਲ ਤੇ ਸਵਾਰ ਹੋ ਕੇ ਜਾ ਰਹੀ ਸੀ, ਉਹ ਤੁਰੰਤ ਆਟੋ ਦੇ ਅੱਗੇ ਆ ਜਾਂਦੀ ਹੈ ਔਰ ਜਦੋਂ ਬੱਚੀ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਈ ਰਿਕਸ਼ੇ ਵਾਲਾ ਕੱਟ ਮਾਰਦਾ ਹੈ ਤਾਂ ਈ ਰਿਕਸ਼ਾ ਉੱਥੇ ਹੀ ਪਲਟ ਜਾਂਦਾ ਹੈ। ਤਾਂ ਸਕੂਲੀ ਬੱਚਿਆਂ ਦੇ ਨਾਲ ਭਰਿਆ ਹੋਇਆ ਸੀ ਈ ਰਿਕਸ਼ਾ, ਅੱਠ ਤੋਂ ਨੌ ਬੱਚੇ ਇਸ ਈ ਰਿਕਸ਼ਾ ਦੇ ਵਿੱਚ ਸਵਾਰ ਸੀ। ਤਾਂ ਇਹ ਵੀ ਸਵਾਲ ਖੜੇ ਹੁੰਦੇ ਨੇ ਕਿ ਇੰਨੇ ਜ਼ਿਆਦਾ ਬੱਚੇ ਇੱਕ ਛੋਟੇ ਜਿਹੇ ਆਟੋ ਦੇ ਵਿੱਚ ਕਿਵੇਂ ਸਵਾਰ ਕੀਤੇ ਗਏ, ਕਿਉਂਕਿ ਈ ਰਿਕਸ਼ਾ ਨੂੰ ਲੈ ਕੇ ਇਹ ਗੱਲ ਜ਼ਰੂਰ ਕਹੀ ਜਾਂਦੀ ਹੈ ਲੋਕਾਂ ਦੇ ਵੱਲੋਂ ਕਿ ਇਹ ਕਾਫੀ ਹਲਕੇ ਹੁੰਦੇ ਨੇ, ਸੜਕ ਦੇ ਉੱਤੇ ਪਲਟ ਜਾਂਦੇ ਨੇ ਔਰ ਜਦੋਂ ਇਸ ਤਰੀਕੇ ਦੇ ਕੱਟ ਮਾਰਨ ਦੀ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਭਾਰੀ ਸਮਾਨ ਇਸ ਦੇ ਵਿੱਚ ਰੱਖਿਆ ਜਾਂਦਾ ਹੈ ਤਾਂ ਬਹੁਤ ਡਰ ਰਹਿੰਦਾ ਹੈ ਕਿ ਇਹ ਪਲਟ ਸਕਦੇ ਨੇ। ਤਾਂ ਉੱਥੇ ਹੀ ਬੱਚਿਆਂ ਦੇ ਨਾਲ ਇਸ ਤਰੀਕੇ ਦਾ ਖਿਲਵਾੜ ਕਿਉਂ ਕੀਤਾ ਜਾਂਦਾ ਹੈ, ਪਰਿਵਾਰ ਵਾਲਿਆਂ ਤੇ ਸਵਾਲ ਵੀ ਉੱਠਦੇ ਨੇ। ਔਰ ਉੱਥੇ ਦੂਸਰੇ ਪਾਸੇ ਤਸਵੀਰ ਬਹੁਤ ਕੁਝ ਦੱਸਦੀ ਹੋਈ ਨਜ਼ਰ ਆ ਰਹੀ ਹੈ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ ਔਰ ਜਿਹੜੇ ਆਸ-ਪਾਸ ਦੁਕਾਨਾਂ ਦੇ ਵਿੱਚ ਲੋਕ ਮੌਜੂਦ ਸੀ ਤਾਂ ਉਹ ਮੌਕੇ ਤੇ ਤੁਰੰਤ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਵਿੱਚ ਬਚਾਅ ਕੀਤਾ ਜਾਂਦਾ ਹੈ। ਬੱਚਿਆਂ ਦੇ ਕਾਫੀ ਸੱਟਾਂ ਲੱਗੀਆਂ ਦੱਸੀਆਂ ਜਾ ਰਹੀਆਂ ਨੇ। ਤਾਂ ਬੇਹੱਦ ਹੀ ਦਰਦਨਾਕ ਹਾਦਸਾ ਵਾਪਰਿਆ ਔਰ ਤੜਕੇ ਤੜਕੇ ਜਦੋਂ ਬੱਚੇ ਸਕੂਲਾਂ ਨੂੰ ਜਾਂਦੇ ਨੇ ਔਰ ਉਸ ਸਮੇਂ ਆਟੋ ਦੇ ਵਿੱਚ ਸਵਾਰ ਹੋ ਕੇ ਬੱਚੇ ਜਾ ਰਹੇ ਸੀ, ਈ ਰਿਕਸ਼ਾ ਦੇ ਵਿੱਚ ਸਵਾਰ ਸੀ ਔਰ ਅੱਠ ਤੋਂ ਨੌ ਬੱਚੇ ਦੱਸੇ ਜਾ ਰਹੇ ਨੇ ਜਿਹੜੇ ਕਿ ਹਾਦਸੇ ਦਾ ਸ਼ਿਕਾਰ ਹੋਏ ਨੇ। ਦੱਸਿਆ ਜਾ ਰਿਹਾ ਕਿ ਈ ਰਿਕਸ਼ਾ ਦੇ ਅੱਗੇ ਇੱਕ ਸਾਈਕਲ ਸਵਾਰ ਲੜਕੀ ਆ ਜਾਂਦੀ ਹੈ ਔਰ ਉਸ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਜਦੋਂ ਈ ਰਿਕਸ਼ਾ ਦੇ ਵੱਲੋਂ ਕੱਟ ਮਾਰਿਆ ਜਾਂਦਾ ਹੈ ਤਾਂ ਇਹ ਸੜਕ ਦੇ ਉੱਤੇ ਹੀ ਪਲਟ ਜਾਂਦੀ ਹੈ, ਜਿਸ ਦੇ ਵਿੱਚ ਜਿਹੜੇ ਬੱਚੇ ਸੀ ਉਹ ਤੁਰੰਤ ਉੱਥੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ, ਉਹਨਾਂ ਦੇ ਵੱਲੋਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਮੌਕੇ ਤੇ ਜਿਹੜੇ ਲੋਕ ਆਸ-ਪਾਸ ਮੌਜੂਦ ਸੀ, ਦੁਕਾਨਾਂ ਦੇ ਵਿੱਚ ਕਈ ਦੁਕਾਨਦਾਰ ਮੌਜੂਦ ਸੀ, ਤਾਂ ਉਹ ਦੌੜੇ ਹੋਏ ਆਉਂਦੇ ਨੇ, ਉਹਨਾਂ ਦੇ ਵੱਲੋਂ ਬੱਚਿਆਂ ਨੂੰ ਈ ਰਿਕਸ਼ਾ ਤੋਂ ਬਾਹਰ ਕੱਢਿਆ ਜਾਂਦਾ ਹੈ ਔਰ ਜਿਨ੍ਹਾਂ ਨੂੰ ਜਿਹੜੇ ਬੱਚੇ ਜ਼ਖਮੀ ਹੋਏ ਨੇ ਤਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਵੀ ਲੈ ਕੇ ਜਾਇਆ ਜਾਂਦਾ ਹੈ। ਤਾਂ ਡਰਾਈਵਰ ਦਾ ਹਾਲਾਂਕਿ ਇਸ ਹਾਦਸੇ ਦੇ ਵਿੱਚ ਬਚਾਅ ਰਿਹਾ ਹੈ ਔਰ ਬੱਚਿਆਂ ਦਾ ਵੀ ਕਾਫੀ ਬਚਾਅ ਰਿਹਾ। ਕਈ ਬੱਚਿਆਂ ਦੇ ਸੱਟਾਂ ਲੱਗੀਆਂ ਨੇ, ਹਾਲਾਂਕਿ ਸੱਟਾਂ ਮਾਮੂਲੀ ਨੇ ਔਰ ਵੱਡਾ ਹਾਦਸਾ ਇਹ ਹੋ ਸਕਦਾ ਸੀ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਔਰ ਵੱਡੇ ਸਵਾਲ ਇਹ ਹਾਦਸਾ ਖੜੇ ਕਰਦਾ ਹੈ ਕਿ ਇੱਕ ਛੋਟੇ ਜਿਹੇ ਈ ਰਿਕਸ਼ਾ ਦੇ ਵਿੱਚ ਅੱਠ ਤੋਂ ਨੌਂ ਬੱਚੇ ਕਿਉਂ ਬਿਠਾਏ ਗਏ ਸੀ। ਪਰਿਵਾਰ ਵਾਲਿਆਂ ਤੇ ਵੀ ਸਵਾਲ ਹੈ, ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਸਕੂਲਾਂ ਨੂੰ ਭੇਜਦੇ ਹੋ ਤਾਂ ਇਹ ਜ਼ਰੂਰ ਦੇਖਿਆ ਕਰੋ ਕਿ ਬੱਚੇ ਕਿਸ ਹਾਲਤ ਦੇ ਵਿੱਚ ਜਾ ਰਹੇ ਨੇ, ਕੀ ਉੱਥੇ ਪੂਰੀ ਜਗ੍ਹਾ ਬੈਠਣ ਲਈ ਹੈ, ਕਿਉਂਕਿ ਕਈ ਵਾਰ ਅਸੀਂ ਦੇਖਦੇ ਹਾਂ ਕਿ ਆਟੋ ਵੀ ਪੂਰੇ ਤਰੀਕੇ ਨਾਲ ਭਰੇ ਹੁੰਦੇ ਨੇ, ਪਿੱਛੇ ਵੀ ਬੈਠਣ ਲਈ ਜਗ੍ਹਾ ਬਣਾਈ ਹੁੰਦੀ ਹੈ, ਜਦੋਂ ਕਿ ਉਸ ਤਰੀਕੇ ਦੀ ਕੋਈ ਜਗ੍ਹਾ ਆਟੋ ਦੇ ਵਿੱਚ ਮੌਜੂਦ ਨਹੀਂ ਹੁੰਦੀ। ਉੱਥੇ ਜਾਣਬੁੱਝ ਕੇ ਜਗ੍ਹਾ ਬਣਾ ਕੇ ਬੱਚਿਆਂ ਨੂੰ ਉੱਥੇ ਫਿੱਟ ਕੀਤਾ ਜਾਂਦਾ ਹੈ ਤਾਂ ਜੋ ਜਿਹੜੇ ਆਟੋ ਡਰਾਈਵਰ ਆ ਉਹ ਜ਼ਿਆਦਾ ਤੋਂ ਜ਼ਿਆਦਾ ਪੈਸੇ ਕਮਾ ਸਕਣ, ਔਰ ਦੂਸਰੇ ਪਾਸੇ ਮਾਪੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਜਾਂਦੇ ਨੇ ਕਿ ਬੱਚਿਆਂ ਨੂੰ ਅਸੀਂ ਸਕੂਲ ਤੋਰ ਦਿੱਤਾ ਔਰ ਹੁਣ ਸਾਨੂੰ ਉਹਨਾਂ ਨੂੰ ਸਕੂਲ ਛੱਡਣਾ ਨਹੀਂ ਪਵੇਗਾ। ਤਾਂ ਇਹ ਵੱਡਾ ਹਾਦਸਾ ਤੁਸੀਂ ਦੇਖ ਸਕਦੇ ਹੋ ਔਰ ਸਵੇਰੇ ਸਵੇਰੇ ਹਾਦਸਾ ਵਾਪਰ ਜਾਂਦਾ ਹੈ, ਜਿਸ ਤੋਂ ਬਾਅਦ ਜਿਹੜੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਪਾਸੇ ਧੁੰਦ ਪਈ ਹੋਈ ਹੈ, ਦੂਸਰੇ ਪਾਸੇ ਇਸ ਤਰੀਕੇ ਦਾ ਹਾਦਸਾ ਵਾਪਰ ਜਾਂਦਾ। ਹਾਲਾਂਕਿ ਗਨੀਮਤ ਰਹੀ ਕਿ ਰੋਡ ਖਾਲੀ ਸੀ, ਹੋਰ ਕਿਸੇ ਤਰੀਕੇ ਦਾ ਕੋਈ ਹਾਦਸਾ ਨਹੀਂ ਵਾਪਰਿਆ। ਇਹ ਹਾਦਸਾ ਵੱਡਾ ਰੂਪ ਵੀ ਇੱਥੇ ਧਾਰਨ ਕਰ ਸਕਦਾ ਸੀ। ਤਾਂ ਉੱਥੇ ਮੌਕੇ ਤੇ ਮੌਜੂਦ ਜੋ ਲੋਕ ਨੇ ਉਹਨਾਂ ਦਾ ਕੀ ਕਹਿਣਾ ਹੈ ਔਰ ਕੀ ਕੁਝ ਹਾਦਸਾ ਇਹ ਕਿਵੇਂ ਵਾਪਰਦਾ ਹੈ ਔਰ ਬੱਚਿਆਂ ਦੇ ਕਿੰਨੀਆਂ ਕੁ ਸੱਟਾਂ ਲੱਗੀਆਂ ਨੇ, ਤਾਂ ਮੌਕੇ ਤੇ ਜੋ ਲੋਕ ਮੌਜੂਦ ਨੇ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਤੁਹਾਨੂੰ ਸੁਣਾ ਦਿੰਦੇ ਆ।
ਆਟੋ ਵਾਲਾ ਆ ਰਿਹਾ ਸੀਗਾ, ਅੱਗੋਂ ਗੁੱਡੀਆਂ ਨੇ ਕ੍ਰੋਸ ਕੀਤਾ ਤੇ ਉਸੇ ਵੇਲੇ ਆਟੋ ਵਾਲੇ ਨੇ ਮੋੜਿਆ ਤੇ ਆਟੋ ਪਲਟ ਗਿਆ। ਬੱਚੇ ਬੱਚੇ ਦੇ ਇੱਕ ਬੱਚੇ ਥੋੜੀ ਜਿਹੀ ਲੱਗੀ ਹੈ ਜੀ ਬੱਚੇ ਦੇ।
ਸਰ, ਇਹ ਆਟੋ ਆ ਰਿਹਾ ਸੀ ਆਪਣੀ ਸਾਈਡ ਤੇ, ਇੱਕ ਲੜਕੀ ਕ੍ਰੋਸ ਕਰਨ ਲੱਗੀ ਏ। ਉਹ ਵਿਚਾਰੇ ਕ੍ਰੋਸ ਕਰਦੇ ਕਰਦੇ ਬਚਾਉਣ ਲੱਗੇ ਆਟੋ ਨੂੰ। ਵਿਚਾਰਾ ਤਾਂ ਸਪੀਡ ਤੇ ਠੀਕ ਸੀ, ਪਰ ਉਹ ਅਚਾਨਕ ਹੀ ਧੁੰਦ ਦੇ ਕਾਰਨ ਥੋੜਾ ਨਜ਼ਰ ਨਹੀਂ ਆਇਆ, ਆਟੋ ਪਲਟ ਗਈ।
ਅੱਛਾ।
ਬੱਚੇ ਦੇ ਵਿੱਚ ਦੋ ਬੱਚੇ ਥੋੜੇ ਜਿਹੇ ਘਾਇਲ ਹੋਣੇ, ਇੱਕ ਦੇ ਸਿਰ ਤੇ ਸੱਟ ਲੱਗੀ, ਇੱਕ ਤੇ ਸ਼ੋਲਡਰ ਥੋੜਾ ਜਿਹਾ ਪ੍ਰੈਸ ਹੈ ਬੱਚੇ ਦੇ। ਬਾਕੀ ਬੱਚੇ ਅਸੀਂ ਟਾਈਮ ਸਿਰ ਆ ਕੇ ਸਾਰਿਆਂ ਨੇ, ਮਾਰਕੀਟ ਵਾਲਿਆਂ ਨੇ ਇਕੱਠੇ ਕਰਕੇ ਬੱਚਿਆਂ ਨੂੰ ਸੰਭਾਲ ਕੇ ਆਟੋ ਨੂੰ ਖੜ- ਸਿੱਧਾ ਕਰਕੇ ਉਵੇਂ ਹੀ ਠੀਕ ਕਰਤਾ ਸੀ ਆਟੋ ਵਾਲਿਆਂ ਨੇ। ਡਰਾਈਵਰ ਵੀ ਬਚ ਗਿਆ, ਕੁਝ ਬੱਚੇ ਵੈਸੇ ਠੀਕ ਵਿਚਾਰੇ ਬੱਚੇ ਥੋੜੇ ਜਿਹੇ ਘਬਰਾ ਗਏ ਆਟੋ ਡਿੱਗਣ ਨਾਲ, ਬੱਚੇ ਸਾਰੇ ਯਕਦਮ ਆਵਾਜ਼ਾਂ ਆਉਣ ਲੱਗ ਪਈ ਚੀਕਣ ਦੇ ਬੱਚਿਆਂ ਨੂੰ। ਫਿਰ ਬੱਚਿਆਂ ਨੂੰ ਥੋੜਾ ਜਿਹਾ ਅਸੀਂ ਹੌਸਲਾ ਦੇ ਕੇ ਪਾਣੀ ਪੂਣੀ ਪਿਲਾ ਕੇ ਬੱਚਿਆਂ ਨੂੰ ਠੀਕ ਨੇ, ਕੋਈ ਦਿੱਕਤ ਨਹੀਂ। ਬੱਚਿਆਂ ਦੇ ਪੇਰੈਂਟਸ ਨੂੰ ਅਸੀਂ ਫੋਨ ਕਰਤਾ ਹੈ, ਉਹ ਐਡਜਸਟ ਆ ਰਹੇ ਨੇ ਤੇ ਹੁਣੇ ਉਹ ਬੱਚਿਆਂ ਨੂੰ ਉਹਨਾਂ ਦੇ ਸਪੁਰਦ ਕਰ ਦਿੱਤਾ ਜਾਏਗਾ। ਪਰ ਆਟੋ ਵਾਲਾ ਸਰ ਲੋਕਲ ਹੀ ਆਟੋ ਵਾਲਾ ਇੱਧਰ ਹੈ ਜੀ, ਲੋਕਲ ਹੀ ਆਟੋ ਵਾਲਾ ਤਾਂ ਇਹਦੇ ਵਿੱਚ ਸਰ ਹੈਗੇ ਟੋਟਲ ਅੱਠ ਜਾਂ ਨੌਂ ਬੱਚੇ ਹੈਗੇ ਸੀ ਆਟੋ 'ਚ।